ਯੋ ਤਾਂ ਤੂੰ ਮੇਰੇ ਅੱਖਾਂ ਆ ਗਈ ਤੈਨੂੰ ਪਤਾ ਲੱਗੂਗਾ ਫੇਰ ਇਹਦੀ ਮਾਂ ਮਾਰ ਹੈ ਮਰੀ ਤਾਂ ਨਹੀਂ ਕਿਵੇਂ ਮੂੰਹ ਲਮਕਾਇਆ ਆ ਕੀ ਹੋ ਰਿਹਾ ਵੀਰਪਾਲ ਮੇਰੀ ਮਾਂ ਤੈਨੂੰ ਐ ਬੋਲਦੀ ਹੈਗੀ ਕਾਣੂ ਮੰਮੀ ਬਲੱਡ ਵਧਾਈ ਜੰਨੀ ਆ ਚੱਲ ਗੁਰੀ ਯਾਰ ਦੁਕਾਨ ਤੇ ਆਪਾਂ ਕੁਝ ਖਾਇਆ ਆਉਂਦੇ ਆਂ ਵੀ ਦਸੀਏ ਭਾਈ ਮੰਮੀ ਨੇ ਸਾਡਾ ਤਾਂ ਨੱਕੇ ਦਮ ਕਰਿਆ ਪਿਆ ਜੇ ਕਹਿੰਨੇ ਤਾਂ ਮਾਰੇ ਕੋਈ ਨਹੀਂ ਹੁਣਾ ਕੁਛ ਨਹੀਂ ਬੈਠ ਸੱਟ ਕਰ ਦਿੰਦੀ ਮੇਰੀ ਗੱਲ ਸੁਣ ਬੈਠ ਜਾ ਦੱਸੋ ਇਹਨਾਂ ਆਪਣਾ ਛੋਟਾ ਜਿਹਾ ਪਰਿਵਾਰ ਹੈ ਮੈਂ ਉਮੀਦ ਕਰਦਾ ਵੀ ਤੂੰ ਸਾਰਿਆਂ ਨੇ ਬਣਾ ਕੇ ਰੱਖੇਗੀ ਇਹ ਵੀ ਕੋਈ ਕਹਿਣ ਵਾਲੀ ਗੱਲ ਆ ਇਹ ਤਾਂ ਮੈਨੂੰ ਖੁਦ ਨਹੀਂ ਪਤਾ ਵੀ ਮੈਂ ਕੀ ਮੇਰਾ ਨਾ ਨਾਲੇ ਮੈਂ ਤੁਹਾਨੂੰ ਕਦੇ ਸ਼ਿਕਾਇਤ ਦਾ ਮੌਕਾ ਨਹੀਂ ਦਵਾਂਗੀ ਹਣ ਮੈਨੂੰ ਤੇਰੇ ਤੋਂ ਹੀ ਉਮੀਦ ਸੀ ਖਾਣੀ ਦਾ ਬੰਦੇ ਨੇ ਰੋਟੀ ਐ ਦੋ ਵਕਤ ਦੀ ਫਿਰ ਲੜਪੜ ਕੇ ਕੀ ਫਾਇਦਾ ਮੇਰੀ ਮੰਮੀ ਵੀ ਐਵੇਂ ਹੀ ਕਹਿੰਦੀ ਹੁੰਦੀ ਆ ਬੀ ਦੋ ਵਕਤ ਦੀ ਰੋਟੀ ਖਾਣੀ ਹੈ ਮਿਲ ਜੁਲ ਕੇ ਰਹੋ ਲੜਾਈ ਦਾ ਕੀ ਫਾਇਦਾ ਉਹਨੇ ਉਹਨਾਂ ਨੇ ਮੈਨੂੰ ਬਹੁਤ ਵਧੀਆ ਸਿੱਖਿਆ ਦਿੱਤੀ ਆ ਉਹ ਜਿਵੇਂ ਮੈਨੂੰ ਦੱਸਦੇ ਮੈਂ ਉਵੇਂ ਹੀ ਕਰਦੀ ਹਾਂ ਸੱਚ ਮੰਮੀ ਦੀ ਗੱਲ ਤੋਂ ਜ਼ਿਆਦਾ ਆਏ ਮੈਨੂੰ ਮੰਮੀ ਦਾ ਫੋਨ ਆਇਆ ਸੀ ਅੱਛਾ ਹਾਂ ਤੋ ਉਹਦੇ ਨਾਲ ਗੱਲ ਕਰ ਲੈ ਇੱਕ ਵਾਰੀ ਕੀ ਕਹਿੰਦੇ ਸੀ ਬੱਸ ਇਹ ਮੰਮੀ ਮੰਮੀ ਕਿਹਨੇ ਗੱਲ ਕਰਨੀ ਆ ਤੇਨ ਨਾਲ ਅੱਛਾ ਗੱਲ ਕਰ ਲੈ ਚਲ ਮੈਂ ਪੁੱਛਦੀ ਆ ਕੀ ਕਹਿੰਦੇ ਨੇ ਹੈਲੋ ਹੈਲੋ ਸਤਿ ਸ਼੍ਰੀ ਅਕਾਲ ਮੰਮੀ ਸਤਿ ਸ਼੍ਰੀ ਅਕਾਲ ਹਾਂ ਠੀਕ ਹੋ ਕੀਤਾ ਸੀ ਫੋਨ ਕੀਤਾ ਸੀ ਤੁਸੀਂ ਹਾਂ ਠੀਕ ਆ ਸਭ ਵਧੀਆ ਸਾਰੇ ਆਪਾਂ ਠੀਕ ਆ ਹਾਂਜੀ ਠੀਕ ਐ ਹੋਰ ਬੱਤਾ ਉਹ ਸੁਨਾਪਿਤ ਸਾਰੇ ਹੋ ਚੰਗੇ ਆ ਹਾਂਜੀ ਹਾਂਜੀ ਠੀਕ ਐ ਸਾਰੇ ਵਧੀਆ ਨੇ ਹੋਰ ਸਾਡਾ ਚਮਾਈ ਠੀਕ ਆ ਬੱਤਾ ਹਾਂਜੀ ਉਹ ਵੀ ਠੀਕ ਨੇ ਹੋਰ ਬੱਤਾ ਸਾਰਿਆਂ ਨੇ ਕਹਿਣਾ ਮੰਨਿੰਦਾ ਹੁੰਦਾ ਆਖੇ ਲੱਗਿਆ ਕਰ ਹਾਂਜੀ ਮੈਂ ਤਾਂ ਸਾਰਿਆਂ ਦੀ ਗੱਲ ਮੰਨਦੀ ਆ ਚਾਹ ਬਣਾ ਲੰਦੇ ਚਾਹ ਕਹਿ ਨਹੀਂ ਆ ਮੈਨੂੰ ਬਹਿ ਜਾ ਪੁੱਤ ਹਾਂ ਕਹਿ ਦੋ ਛੇਤੀ ਕੇ ਮੜਾ ਜਾ ਨਿੱਕ ਕਿਹਦੇ ਨਾਲ ਗੱਲ ਕਰੀ ਜਾਨੀ ਐ ਮੁੰਡੇ ਖੇਤੋਂ ਆਏ ਨੇ ਚਾਹ ਪਾਣੀ ਕਰਦੇ ਉਹਨਾਂ ਨੂੰ ਹਾਂਜੀ ਹਾਂਜੀ ਬਣਾਉਣੀਆਂ ਮੰਮੀ ਮੈਂ ਫੇਰ ਗੱਲ ਕਰਦੀ ਆ ਤੁਹਾਡੇ ਨਾਲ ਮੈਂ ਚਾਹ ਬਣਾ ਦਿਆਂ ਠੀਕ ਐ ਪੁੱਤ ਠੀਕ ਐ ਭਾਬੀ ਤੂੰ ਚਾਹ ਬਹੁਤ ਸਵਾਦ ਬਣਾਈ ਆ। ਬਦਲੇ ਤਾਂ ਸਹੀ ਅੰਮ੍ਰਿਤ ਤੇਰੀ। ਭਾਬੀ ਸੱਚੋ ਸੁਆਦ ਆ ਜਾਤਾ। ਨਾ ਪਹਿਲਾਂ ਕਦੇ ਜਾ ਸਵਾਦ ਨਹੀਂ ਮਿਲੀ ਸਾਨੂੰ। ਕਿਵੇਂ ਕਰਦੇ ਨੇਗੇ? ਉਹ ਮਾਤਾ ਕਾਨੂੰ ਗੁੱਸਾ ਕਰਦੀਆਂ। ਗੁਰੀ ਲੱਗਦਾ ਮੰਮੀ ਜਾਸ ਫੀਲ ਕਰਦੀ ਆ ਭਾਬੀ ਤੋਂ। ਵੇ ਆ ਕੀ ਤੂੰ ਅੰਗਰੇਜ਼ੀ ਜੀਚ ਪੌਂਕੀ ਜਾਂ ਨਾ ਤੂੰ ਪੰਜਾਬੀ ਚ ਗੱਲ ਕਰ ਮੇਰੇ ਨਾਲ। ਓਏ ਇਹ ਤਾਂ ਐਂ ਕਹਿੰਦਾ ਵੀ ਤੂੰ ਭਾਬੀ ਤਾਰੀਫ ਨਹੀਂ ਸੁਣ ਸਕਦੀ। ਵੇ ਪਹਿਲਾਂ ਇਸ ਘਰ ਦੀ ਮਾਲਕ ਮੈਂ ਸੀ। ਹੁਣ ਤੇਰੀ ਭਾਬੀ ਹੋ ਗਈ। ਕਿਵੇਂ ਹਿੜ ਹਿੜ ਕਰਦੇ ਨੇਗੇ। ਚੱਲ ਜਾਓ ਵੇ ਖੇਤ ਕੰਮ ਕੋਮ ਕਰ ਲਓ ਹੁਣ ਜਾ ਕੇ। ਉੱਭਰਿਆ ਨਿਆ ਮਾਤਾ ਹੁਣ ਤਾਂ ਅਗੇ ਬੈਠੇ ਸੀ ਚਾਹੀ ਪੀਣਾ ਐਸੀ ਗੱਲੀ ਚੱਲ ਬੁਰੀ ਚੱਲੀਏ ਯਾਰ ਮੇਰੇ ਦਾ ਪਿਆਤੀ ਜਾਪਾ ਨੂੰ ਚੱਲ ਇੰਨੀ ਕ ਚਾਹ ਸਵਾਦ ਬਣਾਈਏ ਦਬਕੜ ਪਾਣੀ ਭਾਬੀ ਨੇ ਚਾਹ ਸਵਾਦ ਬਣਾਈਏ ਚਾਹ ਸਵਾਦ ਬਣਾਈਏ ਸਾਰਾ ਦਿਨ ਸਿਰ ਤੇ ਚੜਾਈ ਜਾਣਗੇ ਮੈਂ ਕੀ ਬਣਾਉਂਦੀ ਨਹੀਂ ਹੁੰਦੀ ਸੀ ਮੈਨੂੰ ਤਾਂ ਕਦੇ ਕਿਹਾ ਨਹੀਂ ਠੀਕਾ ਹੂੰ ਐ ਹੋ ਤੈਨੂੰ ਕੀ ਹੋ ਗਿਆ ਸਾਰਾ ਦਿਨ ਹਾਏ ਹਾਏ ਕਰੀ ਜਾਉ ਮੈਂ ਜੇ ਮਿੰਦ ਪੈ ਜੂ ਨਾ ਉਹਦੀ ਲੱਗ ਜੂਗੀ ਉਹਦੀ ਲੱਗ ਜੂ ਜਮਾ ਨਹੀਂ ਪਿੰਦ ਪੈਣ ਦਿੰਦੀ ਮੈਂ ਕਿਹੜਾ ਜਾਣ ਕੇ ਕਰਦੀ ਆ ਮੇਰੇ ਲੱਤਾਂ ਵਾਂਹ ਟੁੱਟੀਆਂ ਜਾਂਦੀਆਂ ਨੇ ਮੇਰੇ ਕਿਹੜਾ ਜੀ ਕਰਦਾ ਹਾਏ ਕਹਿਣ ਨੂੰ ਜੇ ਕੁਝ ਦੁੱਖ ਦਾ ਤਾਂ ਹੀ ਹਾਏ ਕਹੀਨੀ ਆ ਓਹੋ ਹੁਣ ਬੁੜੀ ਹੋ ਗਈ ਹੁਣ ਲੱਤਾਂ ਵਾਂਹ ਤਾਂ ਦੁਖਣ ਗਈਆਂ ਚੁੱਪ ਕਰਕੇ ਪੈ ਜਾ ਲਹੂ ਨਾ ਪੀ ਮੇਰਾ ਨਹੀਂ ਮੇਰੀ ਤਾਂ ਜਾਨ ਨਿਕਲ ਜਾਂਦੀ ਐ ਤੈਨੂੰ ਆਉਂਗੀਆਂ ਨੇ ਗੱਲਾਂ ਹੈ ਮੇਰੇ ਹੱਡ ਪੈਰ ਦੁਖਦਨ ਮਤਾਂ ਹੀ ਹੈਗਾ ਹੀ ਨਹੀਂ ਆ ਜਦੋਂ ਤੂੰ ਮੇਰੇ ਨਾਲ ਥਾਂ ਆ ਗਈ ਤੈਨੂੰ ਪਤਾ ਲੱਗੂਗਾ ਫੇਰ ਹੈ ਹਜੇ ਤੱਕ ਜਾਨ ਹੈਗੀ ਮੈਰ ਤੇ ਬੜੇ ਪਾ ਗਿਆ ਬਥੇਰੀ ਉਮਰ ਹੋ ਗਈ ਹੁਣ ਜਾਂ ਤਾਂ ਨਿਕਲੂਗੀ ਹੋਈ ਹੁਣ ਤੇਰੇ ਬਿਨਾ ਕਿਹੜਾ ਦੁਨੀਆ ਸੁੰਨੀ ਹੁੰਦੀ ਐ ਹੈ ਕੀ ਗੱਲ ਹੋ ਗਈ ਬੇਬੇ ਨੀ ਪੁੱਛਣਾ ਵੀ ਮੇਰੇ ਤਾਂ ਲੱਤਾਂ ਵਾਹਾਂ ਵਾਂਗ ਹੀ ਟੁੱਟ ਜਾਂਦੀਆਂ ਨੇ। ਲੋ ਮੈਂ ਕੁੱਟ ਦਿਆਂ ਲੱਤਾਂ ਸੋਡੀਆਂ ਪੈ ਜੋ। ਤੂੰ ਕਾ ਨੂੰ ਆਉਂਕੀ ਨਹੀਂ ਨਹੀਂ ਪੈ ਜੋ। ਮੈਂ ਤੂੰ ਸਰਦਨ ਤੋਂ ਕੱਟਾਂ ਨਹੀਂ। ਲੋ ਮੈਂ ਕੁੱਟ ਦਿੰਨੀ ਆ ਨਹੀਂ। ਕੁੱਟ ਦਿੰਨੀ ਮੈਂ। ਪੈ ਜੋ ਤੁਸੀਂ। ਉਹਨੇ ਚੰਗਾ ਵੀਦ ਜਿਉਂਦੀ ਬਸਦੀ ਰਹਿ। ਮਾਹ ਰਾਇਤ ਨੂੰ ਬਾੜਾ ਦੇਵੇ, ਸਾਗ ਜੀਵੇ ਸੱਚਾ ਪਾਤਸ਼ਾਹ ਤਰ ਤਰ ਭੁੱਲੋਂ ਤੇਰੇ ਬੱਚਿਆਂ ਨੂੰ ਬਾਗ ਲਾਵੇ। ਭਾਈ ਭਤੀਜੇ ਜੇ ਹੁਣ ਦੇਖ ਕੇ ਮੈਂ ਚੱਚਰ ਕਰਦੀ ਐ। ਨਾਲੇ ਉਹਨੂੰ ਸਿਰ ਚੜਾਉਂਦੀ ਐ ਸਾਰਾ ਦਿਨ। ਕਿਆ ਬਸ ਬੁੱਤੋ ਜਿਉਂ ਦੀ ਬਾਤ ਦੀ ਰਾਮ ਕਰ ਲੈ ਨਹੀਂ ਨਹੀਂ ਤੁਸੀਂ ਪੈ ਜਾਓ ਮੈਂ ਤੁਹਾਡੀ ਬਾਹਾਂ ਵੀ ਘੁੱਟ ਦੇ ਦਿੰਨੀ ਐਗੀ ਲੈ ਬਾਹਾਂ ਵੀ ਘੁੱਟ ਦੇ ਆ ਨਹੀਂ ਉਦੋਂ ਆਮਣੇ ਆਮ ਕਰ ਲੈ ਆਮਣ ਹਾਂਜੀ ਚੱਲ ਆਪਾਂ ਪਿੰਡੇ ਜਾਣਾ ਕੀ ਗੱਲ ਸੁੱਖ ਹੈਗੀ ਮੰਮੀ ਬਿਮਾਰ ਹੈਗੀ ਕੀ ਹੋ ਗਿਆ ਤੂੰ ਤਿਆਰ ਹੋ ਜਾ ਕੇ ਭੱਜ ਕੇ ਜਾ ਕੇ ਕੋਕੀ ਕੀ ਗੱਲ ਹੋਗੀ ਬੀਬੇ ਉਹ ਨਾ ਸ਼ੂਗਰ ਦੀ ਮਰੀਜ਼ ਐ ਅੱਛਾ ਉਹ ਮਨੂ ਦਾ ਫੋਨ ਆਇਆ ਸੀ ਕਿਤੇ ਜਿਆਦਾ ਢਿੱਲੀ ਹੋ ਗਈ ਹੋਊਗੀ। ਅੱਛਾ ਐ ਕਰ ਫਿਰ ਤਿਆਰ ਐ। ਉਹ ਤਾਂ ਅਹੀਂ ਲੈ ਜਾ। ਛੇਤੀ ਭੱਗ ਜਾ ਤੂੰ ਸੇ। ਕਹਾ ਇਹਨੇ ਕੱਪੜੇ-ਕੱਪੜੇ ਬਦਲ ਤੇ ਚੈਰ ਲੱਗ ਜਾ। ਤੂੰ ਵੀ ਬੰਨ ਕੇ ਪਰਨਾ ਬਸ ਪੱਜ ਜਾ। ਜਾਣਾ ਬਸ ਫਿਰ ਮੈਂ ਕਹਿੰਦਾ। ਹਾਂ। ਹਮਣ ਤੂੰ ਤਿਆਰ ਨਾ ਹੋ ਚੱਲ ਆਪਾਂ ਹੀ ਚੱਲਦੇ ਆ। ਮੈਂ ਕੱਪੜੇ ਤਾਂ ਬਦਲ ਲਾਂ। ਨਹੀਂ ਨਹੀਂ ਇਹੀਂ ਆ ਜਾ ਤੂੰ। ਇੱਕ ਵਾਰੀ ਨਹੀਂ ਚੱਲਦੇ ਆ। ਅਹੀਂ ਚੱਲੀਏ। ਹਾਂ। ਤੂੰ ਸ ਤਾਂ ਪੱਗ ਬੰਨ ਲੈ ਲੈਂਦੇ। ਮੈਂ ਆਹ ਪਰਨਾ ਹੀ ਲੋਟ ਕਰ ਲੈਣਾ। ਤੂੰ ਆ ਜਾ ਕੇ ਤਾਂ ਚੱਲੀਏ। ਚਲੋ। ਆਜੇ ਜੀ ਤੇਰੇ ਕੀ ਹੋ ਗਿਆ ਮੰਮੀ ਨੂੰ ਮੈਨੂੰ ਦੱਸ ਤਾਂ ਦਿਓ ਤੁਸੀਂ ਆ ਜਾ ਉੱਥੇ ਜਾ ਕੇ ਦੇਖਦੇ ਹਾਂ ਇੰਨੀ ਕਾਲੀ ਕਿਉਂ ਕਰੀ ਜਾਂਦੇ ਹੋਗੇ ਚੱਲੀ ਆਪਾਂ ਫਿਰ ਫੋਨ ਆਇਆ ਇਹ ਕਿੱਧਰ ਤਿਆਰ ਹੋਏ ਜਾਂਦੇ ਨੇਗੇ ਪੁੱਛਦੀਆਂ ਜਾ ਕੇ ਵੀ ਤੁਸੀਂ ਕਿੱਧਰ ਜਾਂਦੇ ਹੋ ਨਾ ਪੁੱਛਿਆ ਨਾ ਦੱਸਿਆ ਮੰਮੀ ਇਹਦੀ ਮਾਂ ਬੁਆਰ ਹੈ ਇਹ ਗੱਲਾਂ ਤਾਂ ਬਾਅਦ ਚ ਵੀ ਹੋ ਜਾਣਗੀਆਂ ਨਹੀਂ ਮੈਨੂੰ ਤਾਂ ਕਦੇ ਤੁਸੀਂ ਪੁੱਛਿਆ ਨਹੀਂ ਹੈਗਾ ਇਹਦੀ ਮਾਂ ਬਾਰੀ ਤੂੰ ਭੱਜਿਆ ਜਾਣਾ ਹੈਗਾ ਮੇਰੇ ਤਾਂ ਆਪ ਲੱਤਾਂ ਮਾਹਾਂ ਚ ਕੜੇਲਾਂ ਪਈ ਜਾਂਦੀਆਂ ਨੇਗੀਆਂ ਕਦੇ ਜਾਤ ਪੁੱਛੀਏ ਮੇਰੀ ਵੀ ਕਿਵੇਂ ਮੰਮੀ ਤੂੰ ਮੈਂ ਤਾਂ ਭਈ ਆਪ ਬਿਮਾਰਾਂਗੀ ਹਾਂ ਮੈਥੋਂ ਨਹੀਂ ਸਾਡਾ ਲੰਗਰ ਥੱਪਿਆ ਜਾਂਦਾ ਸ਼ਾਮ ਨੂੰ ਮੋੜਿਆਏ ਕੋਈ ਨਹੀਂ ਆ ਕੇ ਪਕਾ ਲਾਂਗੇ ਪਹਿਲਾਂ ਸਾਨੂੰ ਜਿਆਦਾ ਤਾਂ ਆਉਣ ਦੇ ਈੜੀ ਦੀ ਮਾਂ ਬਿਮਾਰ ਹੋਊਗੀ ਉਹ ਲਾ ਕੇ ਬਹਾਨਾ ਤੁਰਪਾਂ ਦੀ ਹੈਗੀ ਸਰੋਜ ਭਾਈ ਬੈਜੂਗੀ ਕੱਪੜੇ ਪਾ ਕੇ ਤਿਆਰ ਹੋ ਕੇ ਉਹ ਉਦੋਂ ਉਹਦੇ ਮਗਰ ਲੱਗਦਾ ਸਾਰਾ ਦਿਨ ਡੱਕਾ ਮੈਂ ਵੀ ਨਹੀਂ ਤੋੜਦੀ ਕੁ ਗੱਮ ਮਮੀ ਹੁਣ ਹਾਂ ਠੀਕ ਆਬ ਤੋਂ ਓ ਲੈ ਭੈਣ ਤੇ ਬਾਈ ਵੀ ਆ ਗਏ ਬੂਏ ਇਤਾਂ ਕਿਉਂ ਫੋਨ ਕਰਤਾ ਦੇਖ ਲੈ ਜਵਾ ਕਰ ਕਿੰਨੀ ਆਹ ਹੋ ਗਈ ਆ ਮਮੀ ਠੀਕ ਹੋ ਤੁਸੀਂ ਹਾਂ ਕੀ ਹੋ ਗਿਆ ਬਸ ਠੀਕ ਆਬ ਤੋਂ ਸੱਸੀ ਗੱਮ ਸੱਸੀ ਗੱਮ ਠੀਕ ਹੋਈ ਹੁਣ ਹਾਂ ਠੀਕ ਹੁਣ ਤਾਂ ਠੀਕ ਆ ਬਾਈ ਮਮੀ ਪਹਿਲਾਂ ਤਾਂ ਮੈਂ ਡਰ ਗਿਆ ਸੀ ਪਹਿਲਾਂ ਵੀ ਕਦੇ ਪਿਆ ਸੀ ਆ ਤਰੋਂ ਨਾ ਬਾਈ ਪਹਿਲਾਂ ਤਾਂ ਕਾਨੂੰ ਡਾਕਟਰ ਕਹਿੰਦਾ ਕਿ 슈ਗਰ ਵਾਲਾ ਵਧ ਗਿਆ ਸੀਗਾ ਅੱਛਾ ਮੈਂ ਪਾਣੀ ਲੈ ਕੇ ਆਉਣਾ ਮੰਮੀ ਤੁਸੀਂ ਦਵਾਈ ਨਹੀਂ ਲੈਂਦੇ ਟਾਈਮ ਤੇ ਕੀ ਧਿਆਨ ਕਿਉਂ ਨਹੀਂ ਰੱਖਦੇ ਆਵਦਾ ਨਾ ਪੁੱਤ ਦਵਾਈ ਤਾਂ ਖਾਈ ਜੰਨੀ ਆ ਫਿਰ ਕੀ ਹੋ ਗਿਆ ਸੀਗਾ ਬਸ ਇੱਕੋ ਲਸ ਤੋਂ ਹੀ ਸ਼ੂਗਰ ਵੱਧ ਗਿਆ ਉਹ ਮਿੱਠਾ-ਮੁੱਠਾ ਵੀ ਘਟਾ ਰੱਖਿਆਗਾ ਇੱਕ ਭੋਗ-ਭੂਗ ਜੇ ਆਗੇ ਬਸ ਉੱਥੇ ਮਾੜਾ-ਮੋਟਾ ਮਿੱਠਾ ਖਾਦਾ ਗਿਆ ਪਰਹੇਜ਼ ਰੱਖਿਆ ਕਰੋ ਤੁਸੀਂ ਤੁਹਾਨੂੰ ਪਤਾ ਤਾਂ ਹੈਗਾ ਤੁਹਾਡੇ ਸ਼ੂਗਰ ਉਹਦੀ ਵੱਧ ਜਾਂਦਾਗਾ ਅੱਗੇ ਤਾਂ ਕਿਤੇ ਬਰਿਆ ਨਹੀਂ ਸੀ ਬਣੂ ਤੁਕ ਧਿਆਨ ਨਹੀਂ ਰੱਖਦਾ ਹੈਗਾ ਮੰਮੀ ਦਾ ਉਪਰਨੇ ਮੈਂ ਕੀ ਕਰਾਂ ਮੈਂ ਹੁਣ ਜਦੋਂ ਘਰੇ ਹੁਣਾਉ ਤਾਂ ਮੈਂ ਨਿਗਰਖਾਣਾ ਜਦੋਂ ਮੈਂ ਨਹੀਂ ਹੁੰਦਾ ਉਦੋਂ ਪੂਰਾ ਚਾਹ ਵਿੱਚ ਮਿੱਠਾ ਪਾ ਕੇ ਪੀ ਜਾਂਦੀ ਰਹਿੰਦੀ ਬੜਾ ਜਿਹਾ ਧਿਆਨ ਰੱਖਿਆ ਕਰ ਹੁਣ ਮੈਂ ਵੀ ਨਹੀਂ ਇੱਥੇ ਹੈਗੀ ਹੁਣ ਤਾਂ ਇੰਨੀ ਧਿਆਨ ਰੱਖਣਾ ਪਊਗਾ ਮੈਂ ਇਥੋਂ ਸਾਰਾ ਦਿਨ ਘਰੇ ਰਹਿਣੀ ਜਾਂਦਾ ਕੰਮ-ਕੁਮ ਜਾਣਾ ਹੀ ਪੈਂਦਾ ਬਾਹਰ ਅੰਦਰ ਮੰਮੀ ਤੂੰ ਆਪ ਵੀ ਧਿਆਨ ਰੱਖਿਆ ਕਰ ਐ ਨਾ ਕਰਿਆ ਕਰ ਨਾ ਪੁੱਤ ਹੁਣ ਤਾਂ ਮੈਂ ਧਿਆਨ ਹੀ ਰੱਖਿਆ ਕਰੂੰ ਹੁਣ ਤਾਂ 1 ਲੱਖਤੀ ਵੱਧ ਗਿਆ ਸ਼ੂਗਰ ਪਤਾ ਨਹੀਂ ਲੱਗਿਆ ਮੈਨੂੰ ਕਿਹੜੇ ਡਾਕਟਰ ਦੇ ਦਿਖਾ ਕੇ ਆਏ ਸੀ ਫਿਰ ਉਹ ਸੀ ਬਈ ਪ੍ਰਾਈਵੇਟ ਖੁੱਲੇ ਇੱਕ ਨਾਮਾ ਹਸਪਤਾਲ ਉਹ ਜਿ ਦਿ ਉਹ ਤਾਂ ਤੂੰ ਛੱਡ ਪਰੇ ਤੂੰ ਨਾ ਇੱਕ ਸਰਕਾਰੀ ਚ ਡਾਕਟਰ ਆਇਆ ਸ਼ੂਗਰ ਵਾਲਾ ਅੱਛਾ ਬਾਲਾ ਵਧੀਆ ਕਹਿੰਦੇ ਉੱਥੇ ਦਿਖਾ ਕੇ ਆਈ ਇੱਕ ਵਾਰੀ ਜਾ ਕੇ ਦਿਖਾ ਲੈ ਚਲ ਕਿਰਨ ਦਵਾਈ ਲੈਂਦੀ ਆ ਨਾ ਫਿਰ ਕੀ ਬਣਦਾ ਇੱਕ ਦੋ ਦਿਨ ਦਵਾਈ ਦੇ ਕੇ ਦੇਖ ਲਓ ਨਹੀਂ ਫਿਰ ਉੱਥੇ ਦਿਖਾਇਆ ਇਹੋ ਹਾਂ ਹੁਣ ਤਾਂ ਉਹ ਠੀਕ ਆ ਫਰਕ ਆਗਾ ਪਹਿਲਾਂ ਨਾਲੋਂ ਤਾਂ ਚਲੋ ਬਾਈ ਹੁਣ ਤੁਸੀਂ ਕਰ ਲਓ ਘੰਟਾ ਦੋ ਘੰਟੇ ਰਾਮ ਮੈਂ ਠੰਡਾ ਰੰਦ ਲਿਆਉਣਾ ਫਿਰ ਆ ਗਲਾਸ ਲੈ ਜਾ ਤੁਸੀਂ ਪੈ ਜਾਓ ਮੈਨੂੰ ਠੰਡਾ ਲੈਣ ਗਿਆ ਉਹਨੇ ਰੈਸਟ ਕਰ ਲਓ ਮੰਮੀ ਤੁਸੀਂ ਵੀ ਪੈ ਜਾਓ ਲੈ ਮੈਂ ਸਿਰ ਦੱਬ ਦਿਆਂ ਤੁਹਾਡਾ ਕੋਈ ਕੰਮ ਤਾਂ ਨਹੀਂ ਰਹਿੰਦਾ ਹੈਗਾ ਮੈਂ ਕੰਮ ਕਰ ਦਿੰਨੀ ਆ ਕੋਈ ਕੰਮ ਕਰਨ ਵਾਲਾ ਪਿਆ ਤਾਂ ਨਾ ਬੱਸ ਕਰ ਲਿਆ ਸੀ ਉਹਨੇ ਹੁਣ ਉਹ ਨਹੀਂ ਕਰ ਹਲਾ ਬਾਹਾਂ ਦੱਬ ਦਿਆਂ ਚੱਲਾ ਹੁਣ ਚੱਲੀਏ ਫਿਰ ਹੁਣ ਆਪਾਂ ਡੀਕ ਦੀ ਉਹ ਮੰਮੀ ਆਪਾਂ ਨੂੰ ਮੈਂ ਤਾਂ ਕਹਿੰਦਾ ਸੀ ਬਾਈ ਭੈਣ ਨੂੰ ਛੱਡ ਜਾਂਦੇ ਦੋ ਦਿਨ ਯਾਰਾ ਮੈਂ ਬਾਹਰ ਅੰਦਰ ਬਗਿਆ ਨਾ ਫਿਰ ਹੁਣ ਦੋਕ ਦਿਨਾਂ ਚ ਠੀਕ ਹੋ ਗਈ ਜਦੋਂ ਮੰਮੀ ਫੇਰ ਬਗ ਜਾਂਦੀ। ਚੱਲ ਫਿਰ ਹੁਣ ਜੇ ਔਖਾ ਹੈਗਾ ਮੰਨੂ ਨੂੰ ਤੂੰ ਲਾ ਲੈ ਦੋ ਦਿਨ। ਪਰ ਮੰਮੀ ਤਾਂ ਕਹਿੰਦੀ ਸੀ ਵੀ ਮੁੜਿਆ ਇਹ ਸ਼ਾਮ ਤੱਕ। ਚੱਲ ਪੁੱਤ ਤੂੰ ਵਗ ਜਾ। ਮੈਂ ਸਾਰ ਲੂੰਗੀ। ਮੇਰਾ ਫਿਕਰ ਨਾ ਕਰੀ। ਮੇਰੀ ਸੱਸ ਵੀ ਬਿਮਾਰ ਹੈ ਮੰਮੀ। ਫੇਰ ਤੁਸੀਂ ਵਗ ਜੂ ਪੁੱਤ। ਚੱਲ ਫਿਰ ਚੱਲੀਏ। ਮੰਮੀ ਤੁਸੀਂ ਤਾਂ ਪੈ ਜਾ ਕੋਈ ਨਾ ਅਸੀਂ ਵਗ ਜਾਾਂਗੇ। ਪੈ ਜਾ ਪੈ ਜਾ ਰੈਸਟ ਕਰ ਲੋ। ਐ ਮਹੀਨਾ ਧੁੱਪੇ ਫਿਰੋ। ਚੰਗਾ। ਚੰਗਾ ਹੁਣ। ਠੀਕ ਹੈ ਬਈ ਚੰਗਾ ਜੀ ਮਨੂ ਮੈਨੂੰ ਦੱਸ ਦੇ ਚੰਗਾ ਫੋਨ ਕਰਕੇ ਸ਼ਾਮ ਤੱਕ ਕਿ ਮੰਮੀ ਕਿਵੇਂ ਨੇ ਨਾਲ ਧਿਆਨ ਰੱਖਿਆ ਕਰ ਤੂੰ ਬਾਹਲਾ ਬਾਹਰ ਨਾ ਫਿਰਿਆ ਕਰ ਜਿੰਨਾ ਚਿਰ ਠੀਕ ਨਹੀਂ ਨਾ ਹੁੰਦੀ ਘਰੀ ਰਹੀ ਚੰਗਾ ਅਜੇ ਥਾਈ ਨਹੀਂ ਆਏ ਹੈਗੇ ਮੈਨੂੰ ਤਾਂ ਲੱਗਦਾ ਮਹਾਰਾਣੀ ਰਹੂਗੀ ਚੰਗਾ ਮਾਂ ਦਾ ਮਹਾਨਤ ਹੈ ਮਮੀ ਭੁੱਖ ਲੱਗੀ ਪਈ ਆ ਰੋਟੀ ਬਕਾ ਲੰਦੀ ਆ ਮਮੀ ਭੁੱਖ ਤਾਂ ਮੈਨੂੰ ਬਹੁਤ ਲੱਗੀ ਪਈ ਆ ਬਨਾਲਾ ਦੇਖੋ ਮੁੰਡਿਓ ਮੇਰੀ ਗੱਲ ਸੁਣ ਲਓ ਰੋਟੀ ਤਾਂ ਨਾ ਆਮਨੀ ਆ ਕੇ ਬਕਾਊਗੀ ਮੈਂ ਇਥੋਂ ਨਹੀਂ ਕੁਛ ਹੁੰਦਾ ਹੈਗਾ ਮੇਰੇ ਤਾਂ ਹੱਡ ਪੈਰ ਦੁਖੀ ਜਾਂਦੇ ਨੇਗੇ ਲੈ ਮਮੀ ਜੀ ਭਾਬੀ 2 ਸਾਲ ਹੋਰ ਨਾ ਆਉਂਦੀ ਫੇਰ ਵੀ ਇਹ ਸਾਰਾ ਕੰਮ ਤੁਸੀਂ ਕਰਦੇ ਹੁਣ ਸਾਰਾ ਕੰਮ ਭਾਬੀ ਦੇ ਸਿੱਟ ਰੱਖਿਆ ਵੱਡਾ ਆ ਭਾਬੀ ਦਾ 헤ਜਲਾ ਤੂੰ ਭਾਬੀ ਦਾ ਮੁੰਡਾ ਹੈਂ ਕਾ ਮੇਰਾ ਮੁੰਡਾ ਹੈਂਗਾ ਪਹਿਲਾਂ ਤਾਂ ਉਹ ਵੱਡਾ ਵਾੜਾ ਚਮਚਾ ਬਣਿਆ ਪਿਆ ਤੀ ਹੁਣ ਤੁਸੀਂ ਦੋਨੇ ਉਹਦੇ ਚਮਚੇ ਬਣ ਗਏ ਕਾਣੂ ਮੰਮੀ ਬਲੱਡ ਵਧਾਈ ਜੰਨੀ ਆ ਚੱਲ ਗੁਰੀ ਯਾਰ ਦੁਕਾਨ ਤੇ ਆਪਾਂ ਕੁਝ ਖਾਇਆ ਆਉਂਨੇ ਆ ਗਏ ਨਹੀਂ ਤਾਂ ਮੰਮੀ ਅੱਜ ਆਪਾਂ ਨੂੰ ਭੁੱਖੇ ਮਾਰ ਦੋਗੀ ਓ ਲੈ ਭਾਬੀ ਵੀ ਆ ਗਈ ਧੀ ਆ ਗਈ ਭਾਈ ਟਾਈਮ ਲਾਤਾ ਮੰਮੀ ਮੰਮੀ ਬਿਮਾਰ ਸੀਗੀ ਉਹ ਤਾਂ ਕਹਿੰਦੇ ਸੀ ਵੀ ਰਾਇਪਾ 2-4 ਦਿਨ ਤਾਂ ਇਹ ਤਾਂ ਕਹਿਤਾ ਕਰੇ ਕੰਮ ਕੌਣ ਕਰਦਾ ਇਹਦੀ ਮਾਂ ਬਿਮਾਰ ਐ ਮਰੀ ਤਾਂ ਨਹੀਂ ਕਿਵੇਂ ਮੂੰਹ ਲਮਕਾਇਆ ਮੰਮੀ ਕੁਸਤਾ ਸੋਚ ਕੇ ਬੋਲ ਇਹ ਤਾਂ ਪਹਿਲੀ ਰੁੰਦੀ ਆਈ ਐ ਵੇ ਤੂੰ ਤਾਂ ਮੇਰੇ ਹੱਥੋਂ ਗਿਆ ਹੁਣ ਆ ਛੋਟੇ ਵੀ ਨਾ ਮੇਰੇ ਹੱਥਾਂ ਚੋਂ ਨਿਕਲ ਜਾਣ ਤੂੰ ਤਾਂ ਤੀਵੀਂ ਦਾ ਗੁਲਾਮ ਬਣਿਆ ਬੈਠਾ ਕਿਤੇ ਇਹ ਨਾ ਬਣ ਜਾਣਾ ਮੰਮੀ ਗੁਲਾਮ ਤਾਂ ਗੁਲਾਮ ਹੀ ਸਹੀ ਮੈਂ ਤੇ ਆਪਦੀ ਘਰ ਵਾਲੀ ਦਾ ਸਾਥ ਦੇਉਂਗਾ। ਤੁਸੀਂ ਚੰਗਾ ਨਹੀਂ ਕੀਤਾ ਨਾਲੇ। ਉਹਦੀ ਮੰਮੀ ਬਾਰੇ ਇੰਨਾ ਮਾੜਾ ਬੋਲ ਕੇ। ਹਾਏ ਹਾਏ ਬੇ ਮੈਂ ਤੇਰਾ ਮਾੜਾ ਕਰਤਾ। ਜੰਮਿਆ ਪਾਲਿਆ ਪੜਾਇਆ ਸਭ ਕੁਝ ਤੇਰਾ ਕੀਤਾ। ਹੁਣ ਤੂੰ ਮੈਨੂੰ ਐਂ ਬੋਲਦਾ। ਆਹ ਚੰਗੀ ਗੱਲ ਐ ਮੰਮੀ। ਪਹਿਲਾਂ ਬੁਰਾ ਭਰਾ ਬੋਲ ਲੈ ਕਰ ਬਾਅਦ ਚ ਐਮੋਸ਼ਨਲ ਸੀਨ ਕ੍ਰੀਏਟ ਕਰ ਲੈ ਕਰ। ਤੇਰਾ ਵੀ ਕੋਈ ਜਵਾਬ ਨਹੀਂ ਮੰਮੀ। ਲਾ ਗੁਰਿਆਰਾ ਆਟਾ ਵੀ ਉਰ ਲਾ ਦੀ ਯਾਰ। ਯਾਰ ਮੈਨੂੰ ਨਾਲ ਗੱਲ ਕਰਨੀ ਸੀ। ਆਹ ਦਾਸ ਨਾ ਮਾਂ ਮਮੀ ਹਨਾ ਭਾਬੀ ਨਾਲ ਕਿੰਨਾ ਵਿਵਹਾ ਮਾੜਾ ਵਿਵਹਾਰ ਕਰਦੀ ਹੈ ਨਾ ਯਾਰ ਹਾਂ ਕੋਈ ਤਾਂ ਹੈ ਕੰਨ ਨਹੀਂ ਜਦੋਂ ਆਪਾਂ ਚਾਹੀ ਵੀ ਰੋਟੀ ਦਿਖਾ ਦੇ ਗਏ ਉਹ ਉਹ ਵੀ ਨਹੀਂ ਖਾ ਉਹ ਰ ਯਾਰ ਅੱਤਰ ਮੈਂ ਤਾਂ ਦੇਖ ਕੇ ਵਿਆਹ ਕਰਾਉਣ ਨੂੰ ਵੀ ਨਹੀਂ ਜੀ ਕਰਦਾ ਹਾਂ ਗੁਰੀ ਤੂੰ ਤਾਂ ਮੇਰੇ ਦਿਲ ਦੀ ਗੱਲ ਹੀ ਕਹਦੀ ਯਾਰ ਜਦੋਂ ਗੋਗੀ ਵੀਰੇ ਦਾ ਵਿਆਹ ਨਹੀਂ ਹੋਇਆ ਸੀਗਾ ਮਾਂ ਕਿਵੇਂ ਲੋਕਾਂ ਦੀ ਮਿੰਤਾ ਕਰਦੀ ਹੁੰਦੀ ਸੀਗੀ ਵੀ ਮੇਰੇ ਗੋਗੀ ਨੂੰ ਸ਼ਾਕ ਕਰਾ ਦੋ ਉਹ ਤਾਂ ਬਥੇਰੀਆਂ ਮਿੰਤਾ ਕਰਦੀ ਸੀ ਆ ਹੁਣ ਦੇਖ ਲੈ ਜਦੋਂ ਦਾ ਵਿਆਹ ਹੋਇਆ ਭਾਬੀ ਨਾਲ ਟੱਕ ਉੱਤੇ ਵਾਲਾ ਵੈਰ ਹੈ ਪਤਾ ਨਹੀਂ ਯਾਰ ਜਦੋਂ ਔਰਤਾਂ ਸੱਸਾ ਬਣ ਜਾਂਦੀਆਂ ਨੇ ਏਦਾਂ ਕੋਈ ਕਰਦੀਆਂ ਨੇ ਇਹ ਤਾਂ ਉਹੀ ਜਾਣਨੇ ਯਾਰ ਆਪਾਂ ਨੂੰ ਤਾਂ ਕੀ ਪਤਾ ਚੱਲ ਆਪਾਂ ਤਾਂ ਕੰਮ ਕਰੀ ਜਾਓ ਚਲ ਆ ਜੀ ਜਲਦੀ ਆ ਰੋਟੀ ਦੀ ਖਾ ਲਈ ਉੱਥੇ ਆ ਕੇ ਆ ਆ ਕੋਈ ਨਹੀਂ ਕੰਟੇ ਇਥੇ ਰਜਾ ਵਾਰੀ ਵੇਖਣਾ ਸੀ ਹੱਸੀ ਕਾ ਨਹੀਂ ਹੱਸ ਨਹੀਂ ਕਾ ਠੀਕ ਠਾਕ ਹੈ ਤੂੰ ਦੱਸ ਲੱਗਦੀ ਠੀਕ ਐ ਜੀ ਕੰਮ ਚ ਸਤਿ ਸ਼੍ਰੀ ਅਕਾਲ ਹਾਂ ਠੀਕ ਐ ਵਧੀਆ ਬਹਿ ਜਾ ਹੋਰ ਹੋ ਗਈ ਠੀਕ ਐ ਜੀ ਵਧੀਆ ਅੱਜ ਕਿਹ ਪਛਾਣ ਦੇ ਚ ਨਹੀਂ ਆਉਂਦੇ ਪੱਗ ਜੀ ਬੰਨੀ ਫਿਰਦੇ ਹੋਣੇ ਓ ਯਾਰ ਬਸ ਉਹਨਾਂ ਨੂੰ ਵਧੀਆ ਲੱਗੀ ਪੱਗ ਜੀ ਅੱਛਾ ਪੱਗ ਬਨ ਕੇ ਵੇਖੀ ਮਾਣ ਸਿੱਖੀ ਲੈਣਾ ਪੱਗ ਬੰਨਣੀ ਵਧੀਆ ਪੱਗਾਂ ਬੰਨਿਆ ਕਰੋ ਹੋਰ ਇਹ ਕਬਾਲ ਦੇ ਰਹੇ ਨਹੀਂ ਗੰਗੇ ਜੇ ਹੋਗੇ ਜਮੀ ਅੱਛਾ ਹੋਰ ਫਲ ਤੋਂ ਜਵਾਕਾਂ ਲੈਂਦੇ ਗੇ ਨਾਲ ਮੰਮੀ ਉਹ ਕਿੱਥੇ ਠੀਕ ਆਉਂਦੇ ਸੀ ਦੋ ਤਮਾਂ ਘੰਟੇ ਜਾਣਾਗਾ ਉਹ ਕਰੀ ਖੇਟੀ ਖੁੱਡੀ ਜਾਂਦੇ ਨੇਗੇ ਉਹ ਮਿਲ ਜਾਂਦੇ ਨਾਲ ਆ ਕੇ ਕੋਈ ਨਾ ਕਦੇ ਫੇਰ ਮਿਲ ਜਾਣਗੇ ਕਦੇ ਆ ਜਾਣਗੇ ਫੇਰ ਜੂਰੀ ਜੂਰੀ ਦਾ ਕਿਵੇਂ ਜੀ ਇੱਥੇ ਲੇਟ ਹੀ ਲਾਵਾਂਗੇ ਗੋਗੀ ਯਾਰ ਗੋਗੀ ਵੀ ਰੱਖੀ ਐ ਮੱਕੀ ਚਾਰ ਚੂਰ ਪਾਵਾਂਗੇ ਅੱਛਾ ਹੋਰ ਛੱਬੀ ਲਾਵਾਂਗੇ ਮਾਂ ਮੀਂਹ ਹੀ ਪੈ ਗਿਆ ਤੀ ਹੁਣ ਨਾ ਨਾ ਫੇਰ ਹਲੇ ਆ ਮੀਂਹ ਨਾਲ ਕੀ ਹੁੰਦਾ ਐ ਮੀਂਹ ਤਾਂ ਆਉਣਗੇ ਹੋਰ ਵੀ ਆਉਣਗੇ ਜੀ ਸੌਣ ਚ ਲਾਵਾਂਗੇ ਜੀ ਸੌਣ ਚ ਐ ਨਹੀਂ ਪਤਾ ਮੀਂਹ ਆਉਣ ਚਲ ਦੇਖੀਓ ਫੇਰ ਕਹਿੰਦੇ ਮੌਸੂਮ ਹੁਣ ਆ ਗਈਆਂ ਕੋਈ ਪਤਾ ਨਹੀਂ ਹਲੇ ਸੌਣ ਵਾਲੇ ਮੀਂਹ ਤਾਂ ਪੈਂਦੀ ਐ ਵੀਰਪਾਲ ਅੱਜ ਤਹਰ ਰਹੋ ਤੁਸੀਂ ਦੇਖਾਂਗੇ ਮਮੀ ਇਹ ਹਿੱਥ ਕਿੱਥੇ ਜਾਂਦਾ ਹੈਗਾ ਤੇ ਹੋਰ ਆਮਨ ਨਹੀਂ ਦੀਂਦੀ ਉਹ ਅੰਦਰ ਹੀ ਐ ਮੈਂ ਲਿਆਉਣਾ ਬੁਲਾ ਕੇ ਮਮੀ ਉਹਨੂੰ ਫਿਰ ਬੁਲਾ ਲਿਆ ਨਾਲ ਉਹਨੂੰ ਕਹਦੇ ਪਾਣੀ ਲਿਆ ਕੇ ਪਹਿਲਾਂ ਫਿਰ ਚਾਹ ਬਣਾ ਲੂਗੀ ਕਹੇਦਣ ਤੇ ਬੇਬੇ ਠੀਕ ਐ ਹਾਂ ਠੀਕ ਐ ਉਹ ਵੀ ਅੱਛਾ ਅੰਦਰ ਹੀ ਪਏ ਨੇ ਬਸ ਉਹ ਲੱਤਾਂ ਵਾਂਹਾਂ ਦੁਖਦੀਆਂ ਰਹਿੰਦੀਆਂ ਨੇ ਹਨਾ ਥੋੜੇ ਸਰੀਰ ਹੋ ਜਾਂਦਾ ਜਦੋਂ ਫਿਰ ਮਮੀ ਫਿਰ ਵੱਡੀ ਉਮਰ ਚ ਤਾਂ ਲੱਤਾਂ ਵਾਂਹਾਂ ਦੁਖਣੀਆਂ ਹੀ ਨੇ ਉਮਰ ਵੱਡੀ ਹੋ ਰਹੀ ਐ ਨਾ ਫਿਰ ਬੇਬੇ ਦੀ ਉਮਰ ਦੇ ਹਿਸਾਬ ਨਾਲ ਦੁਖਦੀਆਂ ਨੇ ਦੀ ਫਿਰ ਅਸੀਂ ਆ ਜਾਾਂਗੇ ਮਿੰਨ ਸੁਣ ਤੇ ਨਾ ਨਾ ਠੀਕ ਹੋ ਮੀ ਕੀ ਦਾ ਫੋਨ ਸੀ ਹੁਣ ਮੰਮੀ ਦਾ ਫੋਨ ਸੀ ਉਹ ਤਾਂ ਠੀਕ ਨਹੀਂ ਹੈਗੀ ਅੱਛਾ ਉਹ ਤਾਂ ਕਹਿੰਦੇ ਮੈਨੂੰ ਆ ਕੇ ਮਿਲ ਜਾ ਮੇਰਾ ਕੀ ਪਤਾ ਮੈਨੂੰ ਮੇਰਾ ਸ਼ਰੀਰ ਦਿਖੀ ਜਾਂਦਾ ਚਲੋ ਤਾਂ ਆਪਾਂ ਫਿਰ ਜਾ ਆਵਾਂਗੇ ਹੁਣ ਭੈਣ ਤੇ ਜੀਜਾ ਆਏ ਨੇ ਬਾਰੇ ਅੱਛਾ ਹਾਂ ਤੂੰ ਮੇਰੇ ਨਾਲ ਮੜਾ ਜਾ ਕੇ

ਕੱਲੀ ਸਾਸਰੀ ਘਰ ਮੱਥੇ 'ਚ ਮਾਰੀ ਆ ਕੇ ਪਾਣੀ ਧਾਣੀ ਤੇ ਲਿਆਉਂਦੀ ਕੁੜੀ ਪਰੌਣਾ ਆਏ ਨੇ ਤੈਨੂੰ ਪਤਾ ਨਹੀਂ ਗਰਮੀ ਦਾ ਮਹੀਨਾ ਹੈਗਾ ਹਾਂਜੀ ਮੈਂ ਲੈ ਕੇ ਆਉਣੀ ਆ ਮੰਮੀ ਤੁਸੀਂ ਐਂਕੋ ਬੋਲਦੇ ਹੋ ਬਾਬੀ ਨੂੰ ਭੱਜ ਕੇ ਪੈਨੇ ਹੋਗੇ ਮੜਮ ਟੱਕ ਮ ਕਹਿੰਦਾ ਪਿਆਰ ਨਾਲ ਕਹਿਆ ਕਰੋ ਤੈਨੂੰ ਕੀ ਪਤਾ ਵੀਰ ਪਾਲ ਇਹ ਤਾਂ ਖਿੱਚ ਕੇ ਰੱਖਣੀ ਪੈਂਦੀ ਐ ਫੇਰ ਲੋਟ ਆਉਂਦੀ ਹੈਗੀ ਤੇ ਨਹੀਂ ਤਾਂ ਹੈ ਨਾ ਮੁੰਡਾ ਹੈਗਾ ਮੁੰਡਾ ਨੇ ਸਿਰ ਤੇ ਚੜਾ ਰੱਖੀ ਐ ਇਹ ਕਿਸੇ ਦਾ ਤਾਂ ਡਰ ਹੋਣਾ ਹੀ ਚਾਹੀਦਾ ਨਹੀਂ ਤਾਂ ਇਹ ਮੇਰੇ ਸਿਰ 'ਚ ਗਲੀਆਂ ਕਰ ਦੂ ਨਹੀਂ ਮੰਮੀ ਇੰਨਾ ਨਹੀਂ ਭੱਜ ਕੇ ਪੈਣਾ ਚਾਹੀਦਾ ਆਏ ਗਏ ਤਾਂ ਵੀ ਮੜਾ ਜਾਂ ਦੇਖਣਾ ਚਾਹੀਦਾ ਵੀ ਆਇਆ ਗਿਆ ਰਹਿ ਗਿਆ ਚੱਲ ਮੈਂ ਤਾਂ ਕਰਦੀ ਕੁੜੀਆਂ ਮੇਰਾ ਤਾਂ ਸਰ ਗਿਆ ਕਈ ਵਾਰ ਕੋਈ ਬਗਾਨਾ ਆਇਆ ਬੈਠਾ ਹੁੰਦਾ ਅਗਲਾ ਕਹਿੰਦੇ ਇਹ ਹੀ ਬੋਲਦੀ ਹੈਗੀ ਤੇ ਦੀਵਾ ਇਤੇ ਅੱਖਾਂ ਭੁਟੀ ਹੋ ਜਾਣਗੇ ਉੱਤੇ ਡੋਲਦਾ ਪਾਣੀ ਅੱਖਲੀ ਨਹੀਂ ਦਿੱਤੀ ਹੈਗੀ ਮम्मी ਮੈਂ ਤੁਹਾਡੀ ਕੀ ਨਹੀਂ ਕਰਦਾ ਹੈਗਾ ਸੀ ਤੁਸੀਂ ਚੱਕ ਲੈਂਦੇ ਮੈਂ ਕਿਹੜਾ ਜਾਣ ਕੇ ਸਿੱਟਿਆਗਾ ਤੁਹਾਡੇ ਤੇ ਤੇਮੀ ਹੱਤ ਹੋ ਗਈ ਆ ਕੀ ਤਾ ਤੂੰ ਤੂੰ ਤਾਂ ਚੁੱਪ ਹੀ ਰਹਿ ਟੀਮੀ ਦਾ ਗੁਲਾਮ ਆ ਆ ਕੀ ਹੋ ਰਿਹਾ ਵੀਰਪਾਲ ਮੇਰੀ ਮਾਂ ਤੈਨੂੰ ਐ ਬੋਲਦੀ ਹੈਗੀ ਕੀ ਦਸੀਏ ਬਾਈ ਮੰਮੀ ਨੇ ਸਾਡੇ ਤਾਂ ਨਾਕੇ ਦਮ ਕਰਿਆ ਪਿਆ ਜੇ ਕਹਿੰਨੇ ਤਾਂ ਮਾਰੇ ਬੈ ਦੀ ਕੀ ਗੱਲ ਆ ਗੋਗੀ ਮੈਨੂੰ ਖੁੱਲ ਕੇ ਗੱਲ ਦੱਸ ਮੈਂ ਦੱਸਦਾ ਬਾਈ ਤੈਨੂੰ ਬਹਿ ਜਾ ਇਹਦੀ ਮਾਂ ਮਾਰ ਐ ਮਰੀ ਤਾਂ ਨਹੀਂ ਕਿੰਨੇ ਮੂਲ ਮੁਕਾਇਆ ਹਾਏ ਹਾਏ ਬੇ ਮੈਂ ਤੇਰਾ ਮਾੜਾ ਕਰਤਾ ਜੰਮਿਆ ਪਾਲਿਆ ਪੜਾਇਆ ਸਭ ਕੁਝ ਤੇਰਾ ਕੀਤਾ ਹੂੰ ਤੂੰ ਮਨਵਾਏ ਬੋਲਦਾ ਵੱਡਾ ਆ ਭਾਬੀ ਦਾ 헤ਜਲਾ ਤੂੰ ਭਾਬੀ ਦਾ ਮੁੰਡਾ ਹੈਗਾ ਮੇਰਾ ਮੁੰਡੇਗਾ ਪਹਿਲੇ ਤਾਂ ਉਹ ਵੱਡਾ ਉਹਦਾ ਚਮਚਾ ਬਣਿਆ ਪਿਆ ਤੀ ਹੁਣ ਤੁਸੀਂ ਦੋਨੇ ਉਹਦੇ ਚਮਚੇ ਬਣ ਗਏ ਭਾਬੀ ਕਰੇ ਤਾਈ ਨਾ ਕੋ ਸੋਹਰੇਗਾ ਤੂੰ ਮੈਨੂੰ ਕੋਈ ਗੱਲ ਦੱਸੀ ਨਹੀਂ ਜੀ ਦੀਦੀ ਮੈਂ ਤਾਂ ਤਾਂ ਕਰਕੇ ਚੁੱਪ ਸੀ ਵੀ ਇਹ ਕਦੇ ਤਾਂ ਮੇਰਾ ਦੁੱਖ ਸਮਝਣਗੇ ਪਰ ਇਹ ਨਹੀਂ ਸਮਝਦੇ ਦੇਖ ਤਾਂ ਵਿਚਾਰੀ ਬਾਲੀ ਔਖੀ ਹੈਗੀ ਕੀ ਲੱਛਣ ਕਰਦੀ ਹੈ ਤੇਰੇ ਵਾਲੀ ਕਮਾਲ ਹੋ ਗਈ ਮਾਤਾ ਵੀਰਪਾਲ ਮੇਰੀ ਮਾਂ ਵੀ ਹੁਣ ਤੇਰੇ ਨਾਲ ਇੰਹੀਂ ਕਰਿਆ ਕਰੂਗੀ ਚੱਲ ਆਪਾਂ ਇਹੀ ਰਹਿਣਾ ਇੱਥੇ ਹੁਣ ਨਹੀਂ ਕਦੇ ਉਰੇ ਆਉਣਾ ਨਾ ਪੁੱਤ ਉਤਾਰ ਆਇਆ ਨਾ ਕਰ ਮੈਂ ਤਾਂ ਅਵੀ ਧੀ ਬਿਨਾ ਮਰ ਜੂ ਮਾਤਾ ਆ ਦੀ ਧੀ ਵਾਰੇ ਵੇਖ ਤੈਨੂੰ ਕਿੰਨੀ ਖੋਪੈਂਦੀ ਹੈਗੀ ਭਾਬੀ ਦੀ ਮਾਤਾ ਬਿਮਾਰ ਪਈ ਹੈਗੀ ਤੂੰ ਕਿੱਡੀ ਪੱਥਰ ਦਿਲ ਦੀ ਔਰਤ ਹੈਗੀ ਮੈਨੂੰ ਤਾਂ ਤੇਨੂੰ ਮਾਂ ਕਹਿੰਦੀ ਨੂੰ ਵੀ ਸ਼ਰਮ ਆਉਂਦੀ ਹੈ ਚੱਲ ਵੀਰਪਾਲ ਆਪਾਂ ਨਹੀਂ ਇਸ ਘਰੇ ਇਦੂ ਬਾਤ ਪੈਰ ਵੀ ਪਾਉਣਾ ਮੈਨੂੰ ਤਾਂ ਸ਼ਰਮ ਆਉਂਦੀ ਹੈ ਇੱਥੇ ਬੈਠੇ ਨੂੰ ਨਾ ਤਾਂ ਐ ਨਾ ਕਰੋ ਭਈਓ ਮੈਂ ਤਾਂ ਸੁੱਤੋਂ ਮਾਫੀ ਮੰਗਦੀ ਆ ਅੱਗੇ ਤੋਂ ਨਹੀਂ ਮੈਂ ਕਰਦੀ ਮਾਫੀ ਮੇਰੇ ਤੋਂ ਨਹੀਂ ਆਮਣ ਤੋਂ ਮੰਗ ਮਾਤਾ ਜਾ ਤੀਏ ਤਿਆਰ ਹੋ ਜਾ ਤੈਨੂੰ ਗੋਗੀ ਛੱਡਿਆ ਹੋਗਾ ਆ ਦੀ ਮਾਂ ਕੋਲ ਲਾਇਆ ਚਾਰ ਮੈਨੂੰ ਮਾਫ਼ ਕਰ ਦੇ। ਨਹੀਂ ਨਹੀਂ ਇਹਦੇ ਤੇ ਮਾਫ਼ੀ ਮੰਗਣ ਵਾਲੀ ਕੀ ਗੱਲ ਹੈ। ਤੁਸੀਂ ਮੇਰਾ ਦੁੱਖ ਸਮਝ ਲਿਆ ਇੰਨੇ ਬਹੁਤ ਆ। ਚੱਲ ਹੁਣ ਹੋ ਤਿਆਰ ਫਿਰ। ਤੇਰੇ ਵਾਸਤੇ ਇਹ ਚੰਗੀ ਗੱਲ ਨਹੀਂ ਮਾਤਾ। ਇੱਕ ਤਾਂ ਉਹਨਾਂ ਦੀ ਮਾਂ ਬਿਮਾਰ ਹੈਗੀ। ਤੁਸੀਂ ਉਹਨਾਂ ਨਾਲ ਕੀ سلوਕ ਕਰਦੇ ਹੋਗੇ? ਤੁਸੀਂ ਉਹਨਾਂ ਦਾ ਦਰਦ ਸਮਝਣਾ ਚਾਹੀਦਾ ਸੀ। ਉਹਦੇ ਨਾਲ ਖੜਨਾ ਚਾਹੀਦਾ ਸੀ। ਤੈਂ ਤਾਂ ਪੁੱਤ ਮੇਰੀ ਅੱਖਾਂ ਖੋਲਦੀਆਂ। ਹੁਣ ਨਹੀਂ ਮੈਂ ਕਰਦੀ। ਮਾਦਾ ਤੂੰ ਨੂੰ ਧੀ ਬਣਾ ਕੇ ਰੱਖਣਾ ਸੀ। ਨੂੰਹ ਵਾਲਾ سلوਕ ਨਹੀਂ ਕਰਨਾ ਸੀ। ਹੁਣ ਨਹੀਂ ਪੁੱਤ ਮੈਂ ਕਰਦੀ। ਚੰਗਾ ਦੀਦੀ ਅਸੀਂ ਜਾਣਿਆ ਚੰਗਾ ਮਨਾ ਠੀਕ ਧੰਨਵਾਦ ਤੁਹਾਡਾ ਜਿਹੜਾ ਤੁਸੀਂ ਮੰਮੀ ਨੂੰ ਸਮਝਾਇਆ ਨਾਲੇ ਤੁਹਾਡਾ ਵੀ ਧੰਨਵਾਦ ਵੀਰੇ ਜੇ ਤੁਹਾਡੇ ਵਰਗੇ ਪਰਉਨੇ ਕਰ ਕਰ ਹੁਣ ਤਾਂ ਕਰ ਸਵਰਗ ਬਣ ਜੇ ਕੋਈ ਗੱਲ ਨਹੀਂ ਭੈਣੇ ਜੇ ਤੁਹਾਨੂੰ ਕਦੇ ਕੋਈ ਵੀ ਗੱਲ ਕਹੀ ਨਾ ਤੂੰ ਮੈਨੂੰ ਫੋਨ ਕਰਦੀ ਤੈਨੂੰ ਪੇਕੇ ਨੂੰ ਫੋਨ ਕਰਨ ਦੀ ਕੋਈ ਲੋੜ ਨਹੀਂ ਠੀਕ ਹੈ ਵੀਰੇ ਲੈ ਤੀ ਜਿੰਨਾ ਚਿਰ ਤੇਰੀ ਮਾਂ ਨਹੀਂ ਨਾ ਠੀਕ ਹੁੰਦੀ ਤੂੰ ਉੱਥੇ ਹੀ ਰਹੀਂ ਕੰਮ ਤਾਂ ਤੇ ਦਾ ਭੋਰਾ ਫਿਕਰ ਨਾ ਕਰੀ ਮੈਂ ਆਪੇ ਕਰ ਲੂੰਗੀ ਚੰਗਾ ਜੀ ਫਿਰ ਮੈਂ ਆਉਣਾ ਮੁੜ ਕੇ ਚੰਗਾ ਆਉਗੀ ਚੰਗਾ ਛੱਡਿਆ ਮੈਂ ਜਾਏ ਹੁਣ ਹਜੇ ਠੀਕ ਹੈ ਜੀ 啊，这啥事啊？<he> ਇਹ ਗਲਤ ਚੱਲ ਚੰਗਾ ਮੈਂ ਤਾਂ ਜਾਣਾ ਫਿਰ ਹਾਂ ਚੰਗਾ ਨਹੀਂ ਪੁੱਤੋ ਚਾਹ ਪਾਣੀ ਪੀ ਕੇ ਜਾਇਂ ਨਹੀਂ ਨਹੀਂ ਚਾਹ ਪਾਣੀ ਨੂੰ ਕੀ ਪੀ ਕੀ ਤੁਰੇ ਦੀ ਹੁਣ ਅਸੀਂ ਨਾਲੇ ਘਰ ਨੂੰ ਮੈਂ ਕਿਤੇ ਸੌਹਰਾ ਕਰ ਨਹੀਂ ਸਮਝਿਆ ਆਪਦਾ ਘਰ ਹੀ ਸਮਝਦਾ ਮੈਨੂੰ ਕਿਹੜਾ ਕੋਈ ਸੰਗ ਸੀ ਜੇ ਚਾਹ ਪੀਣੀ ਹੁੰਦੀ ਮੈਂ ਆਪੇ ਚਾੱਕ ਕੇ ਪੀ ਲੈਂਦਾ ਇੱਕ ਨੇ ਉਤਰ ਉਤਾਰ ਹੋਰੇ ਆ ਰਹੇ ਨੇ ਜੀਜਾ ਹੀ ਹੋਰੇ ਉਹਨਾਂ ਨੂੰ ਮਿਲਣਾ ਜਾ ਕੇ ਤਾਂ ਕਰਕੇ ਮੈਨੂੰ ਕਾਲੀ ਹੈ ਚੰਗਾ ਜੀ ਫਿਰ ਚੰਗਾ ਪੁੱਤੋ ਮਰ ਤੀ ਇੱਥੇ ਚਾਹ ਮੈਨੂੰ ਫੋਨ ਕਰ ਦੇ ਠੀਕ ਤੁਸੀਂ ਠੀਕ ਹੋ ਹੁਣ ਤੁਸੀਂ ਹਾਂ ਪੁੱਤੋ ਹੁਣ ਤਾਂ ਠੀਕ ਆ ਤੈਨੂੰ ਦੇਖ ਕੇ ਅੱਧਾ ਦੁੱਖ ਟੁੱਟ ਗਿਆ ਮੇਰਾ ਤਾਂ ਤੋਰ ਵਧੀਆ ਹੋਇਆ ਤੂੰ ਆ ਗਈ ਸਤਿਗੁਰਾਲ ਜੀ ਸਾਰਿਆਂ ਨੂੰ ਤੁਸੀਂ ਸਾਡੀ ਵੀਡੀਓ ਦੇਖ ਲਈ ਹੋਣੀ ਹੈ ਇਸ ਵੀਡੀਓ ਵਿੱਚ ਅਸੀਂ ਇਹੀ ਦੱਸਣਾ ਚਾਹੁੰਦੇ ਆ ਕਿ ਜੇ ਸੱਸਾਂ ਚਾਹੁੰਦੀਆਂ ਨੇ ਕਿ ਨੂਹਾ ਉਹਨਾਂ ਨੂੰ ਆਪਣੀ ਮਾਂ ਮੰ ਦੀ ਤਰ੍ਹਾਂ ਸਮਝਣਾ ਤਾਂ ਸੱਸਾਂ ਨੂੰ ਵੀ ਨੂਹਾ ਦਾ ਦੁੱਖ ਸੁੱਖ ਸਮਝਣਾ ਚਾਹੀਦਾ ਹੈ ਉਹਨਾਂ ਨੂੰ ਆਪਣੀ ਧੀਆਂ ਵਾਂਗੂ ਰੱਖਣਾ ਚਾਹੀਦਾ ਹੈ ਤੇ ਹੁਣ ਵਾਰੀ ਹੈ ਜੀ ਕਮੈਂਟਾਂ ਦੀ ਜਿਨ੍ਹਾਂ ਨੇ ਸਾਡੀ ਵੀਡੀਓ ਤੇ ਵਧੀਆ ਕਮੈਂਟ ਕੀਤੇ ਉਹਨਾਂ ਦੇ ਨਾਂ ਇਸ ਪ੍ਰਕਾਰ ਨੇ ਗੁਰਪ੍ਰੀਤ ਸ਼ਰਮਾ, ਵਿਜੇ ਕਪੂਰ ਥਲਾਰ, ਕਰਨਪ੍ਰੀਤ, ਅਸ਼ਨੂਰ ਅਲੀ ਸੇਰ, ਵੀਰਪਾਲ ਸੇਖੋਂ, ਜਗਜੀਤ ਗਿੱਲ, ਜਪਨਜੋਤ ਗਿੱਲ, ਜੀਤੀ ਭੰਦੇਰ, ਗੁਰਜੀਤ ਕੌਰ, ਮਨਜੋਤ ਕੌਰ ਪੱਠੜ, ਦੀਪਕੌਰ ਭੈਣੀ ਵਗਾ ਇਹ ਉਹਨਾਂ ਦੇ ਨਾਂ ਸੀਗੇ ਜੀ ਜਿਨ੍ਹਾਂ ਨੇ ਸਾਡੀ ਵੀਡੀਓ ਤੇ ਵਧੀਆ ਕਮੈਂਟ ਕੀਤੇ ਤੁਸੀਂ ਵੀ ਵਧੀਆ ਕਮੈਂਟ ਕਰਿਓ ਫਿਰ ਤੁਹਾਡੇ ਨਾਂ ਵੀ ਅਗਲੀ ਵੀਡੀਓ ਦੇ ਵਿੱਚ ਅਸੀਂ ਐਂ ਬੋਲਾਂਗੇ ਤੇ ਹੁਣ ਦਿਓ ਸਾਨੂੰ ਇਜਾਜ਼ਤ ਸਸਕਾਰ